ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰ ਫੇਰ ਅੱਜ ਪਾਣੀ ਦੀ ਰਿਪੋਰਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਅੰਕੜਿਆਂ ਸਮੇਤ ਤੁਹਾਡੇ ਨਾਲ ਗੱਲਬਾਤ ਕਰਾਂਗੇ, ਖਾਸ ਤੌਰ ਤੇ ਜਿਹੜੇ ਪੌਂਗ ਡੈਮ ਤੇ ਹਾਲਾਤ ਹੈ ਉਸ ਚੀਜ਼ ਨੂੰ ਲੈ ਕੇ, ਜਾਂ ਹਰੀਕੇ ਹੈਡਵਰਕਸ ਤੋਂ ਕਿੰਨਾ ਪਾਣੀ ਛੱਡਿਆ ਜਾ ਰਿਹਾ, ਕਿਉਂਕਿ ਸੰਭਾਵਨਾ ਇਹ ਪ੍ਰਗਟਾਈ ਜਾ ਰਹੀ ਹੈ ਕਿ ਜਿਹੜਾ ਜਿੰਨਾ ਵੀ ਪਾਣੀ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਉਹ ਕਰੀਬ ਤੀਸਰੇ ਚੌਥੇ ਦਿਨ ਪਾਣੀ ਜਿਹੜਾ ਉਹ ਸਤਲੁਜ ਦੇ ਰਾਹੀਂ ਅੱਗੇ ਹਰੀਕੇ ਹੈਡਵਰਕਸ ਤੋਂ ਅੱਗੇ ਜਿਹੜਾ ਫਿਰੋਜ਼ਪੁਰ ਫਾਜ਼ਿਲਕਾ ਸਾਈਡ ਨੂੰ ਪਹੁੰਚ ਜਾਂਦਾ। ਸੋ ਇਹ ਇਸ ਦੇ ਬਾਰੇ ਜਿਹੜੀ ਵੱਡੀ ਗੱਲਬਾਤ ਹੈਗੀ, ਵੱਡੀ ਚਰਚਾ ਹੈਗੀ ਹੈ। ਪਿਛਲੇ ਦਿਨ ਦੇ ਵਿੱਚ ਕੋਈ 4000 ਕਿਊਸਕ ਜਿਹੜਾ ਪਾਣੀ ਪੌਂਗ ਡੈਮ ਤੋਂ ਛੱਡਿਆ ਗਿਆ ਬਿਆਸ ਦਰਿਆ ਦੇ ਵਿੱਚ। ਅੱਜ ਜਿਹੜੀ ਰਿਪੋਰਟ ਆਈ ਉਸ ਦੇ ਮੁਤਾਬਕ 35 ਤੋਂ 40,000 ਕਿਊਸਕ ਜਿਹੜਾ ਪਾਣੀ ਪੌਂਗ ਡੈਮ ਤੋਂ ਛੱਡਿਆ ਗਿਆ ਬਿਆਸ ਦਰਿਆ ਦੇ ਵਿੱਚ। ਸੋ ਆਪਾਂ ਅੱਜ ਦੀ ਗੱਲ ਕਰ ਲੈਂਦੇ ਹਾਂ, ਸਵੇਰ ਦੇ 6 ਵਜੇ ਦੀ ਰਿਪੋਰਟ ਆਪਣੇ ਕੋਲੇ ਜਿਹੜਾ ਪੌਂਗ ਡੈਮ ਦੀ ਸਵੇਰ ਦੇ 6 ਵਜੇ ਦੀ ਰਿਪੋਰਟ ਤੇ। ਸੋ ਉੱਥੇ 6 ਵਜੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਜਿਹੜੀ ਅੱਜ ਤੁਹਾਨੂੰ ਰਿਪੋਰਟ ਦੇ ਰਹੇ ਹਾਂ, ਇਹ ਅਸੀਂ ਕਰੀਬ ਹੁਣ 7 ਅਗਸਤ ਸ਼ਾਮ ਦੇ ਕਰੀਬ 5:30 6 ਵੱਜ ਗਏ ਆ ਤੇ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਨੇ। ਬਨਾਲੇ ਪੁਲ ਤੇ ਮੌਜੂਦ ਆ ਅਸੀਂ। ਇਹ ਬਨਾਲਾ ਪੁਲ ਜਿਹੜਾ ਬਾਈਪਾਸ ਆਪਾਂ ਕਹਿ ਸਕਦੇ ਹਾਂ, ਹਰੀਕੇ ਜਿਹੜਾ ਪੱਟੀ ਨੂੰ ਤੇ ਮਾਝੇ ਮਾਲਵੇ ਨੂੰ ਜਿਹੜਾ ਪੁਲ ਜੋੜਦਾ ਤੇ ਦੂਸਰੇ ਬੰਨੇ ਫਿਰੋਜ਼ਪੁਰ ਦੂਸਰੀ ਸਾਈਡ ਤੇ ਆ। ਸੋ ਆਪਾਂ ਗੱਲ ਕਰ ਲੈਂਦੇ ਹਾਂ ਅੰਕੜਿਆਂ ਦੀ। 6 ਵਜੇ ਦੀ ਰਿਪੋਰਟ ਆਪਾਂ ਤੁਹਾਨੂੰ ਦੇ ਦਿੰਦੇ ਹਾਂ। ਜਿਹੜਾ ਇਹਦਾ ਪੌਂਗ ਡੈਮ ਦਾ ਪੱਧਰ ਹੈ 1400 ਫੁੱਟ ਤੱਕ ਪਾਣੀ ਦਾ ਜਿਹੜਾ ਸੰਭਾਵਨਾ ਹੁੰਦੀ ਹੈ, 1400 ਫੁੱਟ ਤੱਕ ਜਿਹੜੀ ਪਾਣੀ ਦੀ ਸਮਰੱਥਾ। ਤੇ ਇਹਦੇ ਵਿੱਚ 6 ਵਜੇ ਦੀ ਗੱਲ ਕਰਦੇ ਹਾਂ ਆਪਾਂ 7 ਅਗਸਤ ਦੀ, 1374.82 ਫੁੱਟ ਤੇ ਪਾਣੀ ਜਿਹੜਾ ਮੌਜੂਦ ਹੈ। ਤੇ ਪਿਛਲੇ ਸਾਲ ਦੀ ਗੱਲ ਕਰਦੇ ਹਾਂ, ਪਿਛਲੇ ਸਾਲ ਦੀ ਇਹਦੇ ਪੱਧਰ ਦੀ ਗੱਲ ਕਰਦੇ ਹਾਂ ਤਾਂ 1334.56 ਫੁੱਟ ਤੇ ਪਾਣੀ ਸੀਗਾ। ਉਸ ਦੇ ਮੁਤਾਬਕ ਜੇਕਰ ਆਪਾਂ ਗੱਲ ਕਰੀਏ ਤੇ ਕਰੀਬ 35 ਤੋਂ 40 ਫੁੱਟ ਜਿਹੜਾ ਪਾਣੀ ਇਸ ਸਾਲ ਵੱਧ ਚੱਲ ਰਿਹਾ ਇਸ ਟਾਈਮ ਪੌਂਗ ਡੈਮ ਦੇ ਵਿੱਚ। ਸੋ ਇਹਦੇ ਵਿੱਚ ਜਿਹੜਾ ਪਾਣੀ ਆ ਰਿਹਾ ਕਰੀਬ 96,965 ਕਿਊਸਕ ਤੇ ਜਿਹੜਾ ਅੱਗੇ ਪਾਣੀ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ 20,577 ਕਿਊਸਕ ਜਿਹੜਾ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਸੋ 6 ਵਜੇ ਦੀ ਰਿਪੋਰਟ ਤੋਂ ਬਾਅਦ ਆਪਾਂ ਜੇਕਰ ਗੱਲ ਕਰੀਏ 7 ਵਜੇ ਦੀ ਰਿਪੋਰਟ, ਅੱਜ 7 ਵਜੇ ਦੀ ਸਵੇਰ ਦੀ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ ਪਾਣੀ ਦਾ ਜਿਹੜਾ ਪੱਧਰ ਥੋੜ੍ਹਾ ਜਿਹਾ ਵਧਿਆ 1374.95 ਫੁੱਟ ਤੇ ਜਿਹੜਾ ਇਹਦੇ 'ਚ ਪਾਣੀ ਆ ਰਿਹਾ 1,12,015 ਕਿਊਸਕ ਜਿਹੜਾ ਪਾਣੀ ਆ ਰਿਹਾ। ਜਿਹੜਾ ਪੌਂਗ ਡੈਮ ਦੇ ਵਿੱਚ ਪਾਣੀ ਆ ਰਿਹਾ, ਇੱਕ ਵਾਰੀ ਫਿਰ ਤੁਹਾਨੂੰ ਦੱਸ ਦਿੰਦੇ ਹਾਂ, 1,12,715 ਕਿਊਸਕ ਜਿਹੜਾ ਪਾਣੀ ਆ ਰਿਹਾ। ਤੇ ਜਿਹੜਾ ਕਿਉਂਕਿ ਆਪਾਂ ਨੂੰ ਪਤਾ ਕਿ ਜਿਹੜਾ ਡੈਮ ਜਿੰਨੇ ਵੀ ਬਣੇ ਉਹ ਟਰਬਾਈਨਾਂ ਰਾਹੀਂ ਕਿਉਂਕਿ ਬਿਜਲੀ ਪੈਦਾ ਹੁੰਦੀ, ਉਹ ਬਣਾਏ ਅਕਸਰ ਜਿਹੜੇ ਗਏ ਆ ਉਹ ਬਿਜਲੀ ਪੈਦਾ ਕਰਨ ਵਾਸਤੇ ਗਏ ਆ, ਇੱਕ ਤਰ੍ਹਾਂ ਦੀ ਸਟੋਰੇਜ ਵਾਸਤੇ। ਟਰਬਾਈਨਾਂ ਰਾਹੀਂ ਜਿਹੜਾ ਪਾਣੀ ਛੱਡਿਆ ਜਾ ਰਿਹਾ 17,909 ਕਿਊਸਕ, 17,909 ਕਿਊਸਕ ਤੇ ਜਿਹੜੇ ਉੱਥੇ ਸਪਾਈਲਰ ਗੇਟ ਬਣੇ ਆ ਉਹਨਾਂ ਰਾਹੀਂ 9383 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਸੋ ਅੱਗੇ ਜੇਕਰ ਗੱਲ ਕਰਾਂਗੇ, ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ।
ਜਿਹੜਾ ਅੱਗੇ ਪਾਣੀ ਜਿਹੜਾ ਆ ਰਿਹਾ, ਜਿਹੜਾ ਸਾਰਾ ਪਾਣੀ ਆ ਰਿਹਾ, ਛੱਡਿਆ ਗਿਆ ਜਿਹੜਾ ਪੌਂਗ ਡੈਮ ਤੋਂ, ਸਵੇਰੇ 7 ਵਜੇ ਦੀ ਰਿਪੋਰਟ ਹੈ, 27,292 ਕਿਊਸਕ ਜਿਹੜਾ ਪਾਣੀ ਛੱਡਿਆ ਗਿਆ, ਜੇਕਰ ਐਵਰੇਜ ਰਿਪੋਰਟ ਦੀ ਗੱਲ ਕਰਦੇ ਹਾਂ। ਅੱਗੇ ਭਾਖੜਾ ਡੈਮ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰਦੇ ਹਾਂ, ਜਿਹੜੇ ਸਤਲੁਜ ਦਰਿਆ ਤੇ ਬਣਿਆ, ਉਹਦੇ ਵੀ ਜਿਹੜੀ ਰਿਪੋਰਟ ਹੈਗੀ ਏ ਉਹ ਸਵੇਰੇ 6 ਵਜੇ ਦੀ ਹੈ। ਸੋ ਉਹਦੇ ਜਿਹੜਾ ਪਾਣੀ ਦਾ ਕੁੱਲ ਪੱਧਰ 1675, 1685 ਫੁੱਟ ਤੇ ਆ ਤੇ 1638 ਫੁੱਟ ਤੇ ਜਿਹੜਾ ਪਾਣੀ ਦਾ ਲੈਵਲ ਹੈਗਾ ਇਸ ਟਾਈਮ 1638 ਫੁੱਟ ਤੇ। ਸੋ ਪਿਛਲੇ ਸਾਲ ਦੀ ਗੱਲ ਕਰਦੇ ਹਾਂ, 1613 ਫੁੱਟ ਤੇ ਪਾਣੀ ਮੌਜੂਦ ਸੀਗਾ। ਸੋ ਇਹਦੇ ਮੁਤਾਬਕ ਵੀ ਕਰੀਬ ਗੱਲ ਕਰਦੇ ਹਾਂ 25-30 ਫੁੱਟ ਪਾਣੀ ਜਿਹੜਾ ਪਿਛਲੇ ਸਾਲ ਨਾਲੋਂ ਭਾਖੜਾ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਜ਼ਿਆਦਾ ਹੈ। ਸੋ ਇਹਦੇ ਜਿਹੜਾ ਪਾਣੀ ਆ ਰਿਹਾ ਭਾਖੜਾ ਡੈਮ ਤੋਂ, ਜਿਹੜਾ ਭਾਖੜਾ ਡੈਮ ਦੇ ਵਿੱਚ ਪਾਣੀ ਆ ਰਿਹਾ 70,352 ਕਿਊਸਕ ਤੇ ਜਿਹੜਾ ਅੱਗੇ ਛੱਡਿਆ ਜਾ ਰਿਹਾ ਸਤਲੁਜ ਦਰਿਆ ਦੇ ਵਿੱਚ 18,296 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਉਸ ਤੋਂ ਅੱਗੇ ਆਪਾਂ ਗੱਲ ਕਰ ਲਾਂਗੇ ਹਰੀਕੇ ਹੈਡਵਰਕਸ ਦੀ, ਜਿੱਥੇ ਸਤਲੁਜ ਬਿਆਸ ਦਾ ਸੰਗਮ ਹੁੰਦਾ ਤੇ ਇੱਕ ਦਰਿਆ ਬਣਦਾ ਅੱਗੋਂ ਸਤਲੁਜ, ਜਿੱਥੇ ਅਸੀਂ ਮੌਜੂਦ ਹਾਂ, ਜਿਹੜਾ ਇਹ ਸਤਲੁਜ ਦਰਿਆ ਹੈ ਤੇ ਇੱਥੋਂ ਹਰੀਕੇ ਹੈਡਵਰਕਸ ਕਰੀਬ 18-20 ਕਿਲੋਮੀਟਰ ਹੈ। ਬਡਾਲੇ ਪੁਲ ਤੋਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਰੀਕੇ ਹੈਡਵਰਕਸ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਨੇ। 7 Augst 2025 ਸਵੇਰੇ 6 ਵਜੇ ਦੀ ਰਿਪੋਰਟ ਹੈ। ਇਹਦਾ ਜਿਹੜਾ ਪੌਂਡ ਲੈਵਲ ਹੈ 690.10 ਫੁੱਟ ਤੇ ਆ, ਜਿਹੜਾ ਹਰੀਕੇ ਹੈਡਵਰਕਸ ਤੇ ਆ, ਤੇ ਇੱਥੇ ਜਿਹੜਾ ਪਾਣੀ ਆ ਰਿਹਾ 44,237 ਕਿਊਸਕ। ਇਹ ਕਹਿ ਸਕਦੇ ਹਾਂ ਕਿ ਕਰੀਬ 20,000 ਕਿਊਸਕ ਜਿਹੜਾ ਪਾਣੀ ਉਹ ਬਿਆਸ ਦਰਿਆ ਦਾ ਜਿਹੜਾ ਇੱਥੇ ਪਾਣੀ ਆ ਕੇ ਸਤਲੁਜ ਦੇ ਵਿੱਚ ਮਿਲ ਰਿਹਾ। ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ 21,181 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ, ਜਿਹੜੇ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਜਿਹੜਾ ਆਪਾਂ ਜਿੱਥੇ ਮੌਜੂਦ ਆ, ਕਰੀਬ ਆਪਾਂ ਕਹਿ ਸਕਦੇ ਹਾਂ ਵੀ 21,000 ਇਸ ਟਾਈਮ 181 ਕਿਊਸਕ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ ਜਾਂ ਕਹਿ ਸਕਦੇ ਹਾਂ ਹੁਸੈਨੀ ਵਾਲੇ ਜਿਹੜਾ ਹੁਸੈਨੀ ਵਾਲਾ ਹੈਡਵਰਕਸ ਉਧਰ ਨੂੰ ਛੱਡਿਆ ਜਾ ਰਿਹਾ। ਜਿਹੜੀਆਂ ਦੋ ਨਹਿਰਾਂ ਹਰੀਕੇ, ਸੌਰੀ, ਹਰੀਕੇ ਹੈਡਵਰਕਸ ਤੋਂ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ। ਰਾਜਸਥਾਨ ਫੀਡਰ ਦੀ ਗੱਲ ਕਰਦੇ ਹਾਂ ਤਾਂ 13,795 ਕਿਊਸਕ ਤੇ ਜੇਕਰ ਫਿਰੋਜ਼ਪੁਰ ਨਹਿਰ ਦੀ ਗੱਲ ਕਰਦੇ ਹਾਂ, ਫਿਰੋਜ਼ਪੁਰ ਫੀਡਰ ਨਹਿਰ ਦੀ, ਤੇ 9101 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਮਹੂ ਕਨਾਲ ਨਹਿਰ ਦੇ ਵਿੱਚ ਕਰੀਬ 150 ਕਿਊਸਕ। ਤੇ ਇਸ ਤੋਂ ਅੱਗੇ ਆਪਾਂ ਗੱਲ ਕਰਦੇ ਨੇ ਹੁਸੈਨੀ ਵਾਲਾ ਹੈਡਵਰਕਸ ਦੀ। ਗੰਡਾ ਸਿੰਘ ਜਿਹੜਾ ਹੈਗਾ, ਅੱਜ 7/5 ਦੀ ਰਿਪੋਰਟ ਹੈਗੀ, ਸਵੇਰੇ 6 ਵਜੇ ਦੀ ਰਿਪੋਰਟ ਇਹ ਵੀ। ਤੇ ਇਹਦਾ ਜਿਹੜਾ ਪੱਧਰ ਹੈਗਾ ਪਾਣੀ ਦਾ ਹੁਸੈਨੀ ਵਾਲਾ ਹੈਡਵਰਕਸ ਤੇ 1350 ਫੁੱਟ ਤੇ ਆ ਤੇ ਪਹੁੰਚ ਰਿਹਾ ਪਾਣੀ ਜਿਹੜਾ ਹੈਗਾ 8859 ਕਿਊਸਕ ਜਿਹੜਾ ਪਾਣੀ ਜਿਹੜਾ ਹੁਸੈਨੀ ਵਾਲਾ ਹੈਡਵਰਕਸ ਤੇ ਪਹੁੰਚ ਰਿਹਾ। ਸੋ ਅੱਜ ਦੀਆਂ ਤੁਹਾਡੇ ਨਾਲ ਪਾਣੀ ਦੇ ਅੰਕੜੇ ਸੀ, ਤਸਵੀਰਾਂ ਸੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਲਗਾਤਾਰ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਕੁਝ ਵੀਰ ਅਕਸਰ ਆਖ ਦਿੰਦੇ ਕਿ ਤੁਸੀਂ ਜਿਹੜੇ ਅੰਕੜੇ ਆ, ਪਾਣੀ ਜ਼ਿਆਦਾ ਜਾਂ ਥੋੜ੍ਹਾ ਹੈਗਾ। ਅਸੀਂ ਜਿਹੜੇ ਅੰਕੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਡੈਮਾਂ ਦੀ ਰਿਪੋਰਟ ਹੁੰਦੀ ਹੈ, ਜਿਹੜੇ BBM Bhakra Beas management ਜਿਹੜਾ ਬੋਰਡ ਹੁੰਦਾ, ਉਹਦੇ ਵੱਲੋਂ ਜਿਹੜੇ ਅੰਕੜੇ ਪ੍ਰਕਾਸ਼ਿਤ ਕੀਤੇ ਜਾਂਦੇ ਆ ਜਾਂ ਮਹਿਕਮਾ ਪ੍ਰਕਾਸ਼ਿਤ ਕਰਦਾ। ਬੇਸ਼ੱਕ ਦੀ ਜੇ ਕੋਈ ਹੇਰ-ਫੇਰ ਹੁੰਦਾ ਹੈ ਤਾਂ ਉਹ ਮਹਿਕਮਾ ਜ਼ਰੂਰ ਕਰ ਸਕਦਾ, ਲੇਕਿਨ ਅਸੀਂ ਜਿਹੜੇ ਅੰਕੜੇ ਜਿਹੜੇ ਉਹ ਬਿਲਕੁਲ ਉਹੀ ਦੱਸਦੇ ਆ ਜਿਹੜੇ ਸਾਡੇ ਕੋਲੇ ਪ੍ਰਕਾਸ਼ਿਤ ਹੁੰਦੇ ਆ। ਜਿਹੜਾ ਡੈਮ ਵੱਲੋਂ ਪ੍ਰਕਾਸ਼ਿਤ ਕੀਤੇ ਜਾਂਦੇ ਜਾਂ ਜਿਹੜੇ ਇੰਜੀਨੀਅਰ ਉਹਨਾਂ ਵੱਲੋਂ ਪ੍ਰਕਾਸ਼ਿਤ ਕੀਤੇ ਜਾਂਦੇ। ਸੋ ਤਸਵੀਰਾਂ ਤੁਹਾਡੇ ਨਾਲ ਬਨਾਲੇ ਪੁਲ ਤੋਂ ਸਾਂਝੀ ਕੀਤੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਕਹਿ ਸਕਦੇ ਪੌਂਗ ਡੈਮ ਤੋਂ ਕੋਈ ਸੰਭਾਵਨਾ ਜ਼ਰੂਰ ਹੋ ਸਕਦੀ ਹੈ। ਸਤਲੁਜ ਦਰਿਆ ਦੇ ਵਿੱਚ ਪਾਣੀ ਜ਼ਰੂਰ ਵੱਧ ਸਕਦਾ, ਹਰੀਕੇ ਹੈਡਵਰਕਸ ਤੇ ਪਾਣੀ ਜ਼ਰੂਰ ਵੱਧ ਸਕਦਾ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।